ਛੋਟੀ ਇਲਾਇਚੀ।
ਹਾਂ, ਇਹਨੂੰ ਫੁੱਲ ਤਾਂ ਨਿਕਲੇ ਆਉਂਦੇ ਆ, ਦਾਣੇ ਨਹੀਂ ਬਣਦੇ।
ਜੀ।
ਅਸੀਂ ਤਾਂ ਆਹੀ ਵੱਢ ਕੇ ਸੁਕਾ ਕੇ ਚਾਹ 'ਚ ਪਾ ਲੈਂਦੇ ਹਾਂ ਜੀ।
ਕੜੀ ਪੱਤੇ ਬਾਰੇ ਧਾਰਨਾ ਹੈ, ਇਹ ਵੀ ਲੋਕ ਕਹਿੰਦੇ ਹੁੰਦੇ ਘਰਾਂ 'ਚ ਨਹੀਂ ਲਾਈਦਾ ਜਾਂ ਇਸ ਤਰ੍ਹਾਂ।
ਇਹ ਐਵੇਂ ਹੀ ਪਖੰਡ ਬਣਾਏ ਆ। ਮੇਰਾ ਘਰ ਨਹੀਂ ਇੱਥੇ, ਉਹ ਜੁੱਲਾ ਵੀ ਇੱਥੇ ਪਿਆ ਆ, ਵੀ ਸਾਰੀ ਦਿਹਾੜੀ ਇੱਥੇ ਫਿਰਦਾ ਆ। ਤੇ ਮੈਂ ਕੀ ਕਰਾਂ, ਇਹਨਾਂ ਨੂੰ ਪੜ ਸਟਾਂ ਇੱਥੋਂ? ਇਹ ਇੱਕ ਤੁਸੀਂ ਵੀ ਫੁੱਲ ਖਾਓ, ਇੱਕ ਮੈਂ ਵੀ ਖਾਊਂਗਾ। ਇਮਿਊਨਿਟੀ ਵੀ ਵਧਾਉਂਦਾ ਤੇ ਐਨਰਜੀ ਵੀ ਵਧਾਉਂਦਾ।
ਸ਼ਤਾਵਰ।
ਹਾਂ, ਇਹਦੀਆਂ ਜੜ੍ਹਾਂ ਕੰਮ ਆਉਂਦੀਆਂ ਜੀ।
ਜੀ।
ਇਹ ਬਹੁਤੀ ਮੋਟੀ ਨਹੀਂ ਹੁੰਦੀ।
ਅੱਛਾ ਜੀ।
ਤੇ ਉਹਨੂੰ ਸੁਕਾ ਕੇ ਪਾਊਡਰ ਬਣਾ ਕੇ ਖਾਓ ਜਿੱਦਾਂ ਮਰਜ਼ੀ। ਪਾਉਂਦੇ ਆ ਇਹਦੇ 'ਚ, ਚਮਨਪ੍ਰਾਸ਼ 'ਚ ਪਾਉਂਦੇ ਆ। ਹਾਂਜੀ।
ਤੁਲਸੀ ਬਾਰੇ ਆਪਾਂ ਗੱਲ ਕਰਦੇ ਸੀਗੇ।
ਹਾਂਜੀ।
ਤੁਲਸੀ ਲੋਕ ਬਹੁਤ ਹੁਣ ਵਰਤਦੇ ਵੀ ਨੇ।
ਚਾਹੀਦਾ ਬਸ ਆ ਇੱਥੇ ਆ ਤੁਹਾਡਾ ਸਵਾਲ ਬਹੁਤ ਸੋਹਣਾ ਜੀ।
ਕਿੰਨੀ ਕੁ ਪਾਉਣੀ ਚਾਹੀਦੀ ਇਹ ਚਾਹ 'ਚ?
ਉਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ, ਇਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ। ਇਹ ਜੋੜਾਂ ਦੇ ਦਰਦ ਹੋਣ, ਆ ਉਬਾਲ ਲਓ ਚਾਰ ਕੁ ਪੱਤੇ ਜਾਂ ਸੁਕਾ ਕੇ ਚੁਟਕੀ ਬਣਾ ਕੇ ਕਾੜਾ ਬਣਾ ਲਓ।
ਇਹ ਵਾਲਾ। ਅੱਛਾ ਜੀ।
ਇਹਨਾਂ ਨੂੰ ਉਬਾਲ ਕੇ ਉੱਤੇ ਬੰਨ੍ਹ ਲਓ ਗੋਡਿਆਂ ਦੇ। ਇੱਦਾਂ ਲਸਣ ਲਾ ਸਕਦੇ ਹਾਂ ਜੀ,
ਅੱਛਾ ਜੀ।
ਗਮਲੇ 'ਚ ਲਾ ਲਓ, ਪੱਤੇ ਕੱਟ ਕੇ ਪਾ ਲਓ ਜਦੋਂ ਤੜਕਾ ਬਣਾਉਂਦੇ ਆ, ਜਿੱਥੇ ਦੂਜਾ ਲਸਣ ਪਿਆਜ਼ ਕੁੱਟ ਕੇ ਪਾਉਂਦੇ ਆ।
ਅੱਛਾ ਜੀ। ਜੀ ਆ ਗਿਰੀ ਹੈ।
ਹਾਂ, ਜਟੋਫਾ ਸਾਦੇ ਜੀ ਜੀ।
ਇਹ ਕਿਹੜਾ ਦੱਸਿਆ?
ਇਹ ਇੱਕ ਖਾ ਲਵੇ ਹਾਗੀ ਜੀ, ਸਵੇਰ ਨੂੰ ਲੈਟਰੀਨ ਫਸਟ ਕਲਾਸ ਆਊਗੀ।
ਕੇਲੇ ਦਾ ਦਰਖਤ ਦੇਖੋ ਤੇ ਕੇਲੇ ਦੇ ਪੱਤੇ ਤਾਂ ਆਪਣੇ ਸਾਊਥ ਇੰਡੀਅਨ ਦੇਖ ਲਓ ਰੋਟੀ ਖਾਂਦੀ ਇੱਥੇ। ਟਾਂਡੇ ਤੇ ਭੋਗਪੁਰ ਦੇ ਸੈਂਟਰ 'ਚ ਆ ਪਿੰਡ ਜ਼ਹੂਰਾ। ਤੇ ਜਿਹੜੇ ਬਜ਼ੁਰਗ ਮੇਰੇ ਨਾਲ ਇਸ ਵਕਤ ਤੁਸੀਂ ਜਿਨ੍ਹਾਂ ਨੂੰ ਮਿਲ ਰਹੇ ਹੋ ਸਕਰੀਨ ਦੇ ਉੱਤੇ, ਪਹਿਲਾਂ ਵੀ ਮਿਲੇ ਹੋ ਤੇ ਵੀਡੀਓ ਤਾਂ ਇਹਨਾਂ ਦੀਆਂ, ਖੈਰ ਵੀਡੀਓ ਤਾਂ ਇਹਨਾਂ ਦੀਆਂ ਬਹੁਤ ਆਉਂਦੀਆਂ ਨੇ ਤੇ ਸਾਰੀ ਦੁਨੀਆ ਜਾਣਦੀ ਆ ਵੈਸੇ, ਫਿਰ ਵੀ ਇੱਕ ਰਸਮੀ ਮੈਂ ਤੁਹਾਨੂੰ ਮਿਲਾ ਦੇਵਾਂ, ਬਾਪੂ ਪਵਨ ਕੁਮਾਰ ਗੋਸਵਾਮੀ ਜੀ। ਗੋਸਵਾਮੀ ਜੀ, ਇਹ ਜਿੱਥੇ ਮੈਂ ਇਸ ਵਕਤ ਖੜਾ ਆ, ਇਹ ਇਹਨਾਂ ਦਾ ਬੋਟੈਨੀਕਲ ਗਾਰਡਨ ਕਹਿ ਲਓ, ਇਹ ਇਹਨਾਂ ਦੀਆਂ ਜੜੀ ਬੂਟੀਆਂ ਦਾ ਗਾਰਡਨ ਆ। ਇਹ ਗਾਰਡਨ ਇਹਨਾਂ ਨੇ ਹੌਲੀ ਹੌਲੀ ਲਾਉਣਾ 1985 ਚ ਸ਼ੁਰੂ ਕੀਤਾ ਸੀ ਤਕਰੀਬਨ। ਤੇ ਇਹਦੇ ਵਿੱਚੋਂ ਕੁਛ ਇੱਕ ਚੀਜ਼ਾਂ ਜਿਹੜੀਆਂ ਤੁਸੀਂ, ਆਪਾਂ ਸਾਰਾ ਦਿਖਾਲਦੇ ਵੈਸੇ ਤਾਂ ਥੋੜਾ ਜਿਹਾ ਤੁਹਾਨੂੰ, ਪਰ ਜਿਹੜੀਆਂ ਚੀਜ਼ਾਂ ਤੁਸੀਂ ਘਰੇ ਲਾ ਸਕਦੇ ਆ ਤੇ ਜਿਹੜੀਆਂ ਚੀਜ਼ਾਂ ਤੁਸੀਂ ਵਰਤ ਸਕਦੇ ਆ, ਆਪਾਂ ਉਹ ਇਹਨਾਂ ਨੂੰ ਅੱਜ ਪੁੱਛਣੀਆਂ ਵੀ ਕਿਹੜੀਆਂ ਨੇ, ਕਿੱਦਾਂ ਵਰਤੀਏ। ਇਹ ਆਦਿ ਸ਼ਕਤੀ ਮੰਦਰ ਆ, ਆਦਿ ਸ਼ਕਤੀ ਮੰਦਰ ਪਿੰਡ ਜ਼ਹੂਰਾ ਆ, ਚੌਲਾਂਗ ਵਾਲੇ ਟੋਲ ਪਲਾਜ਼ੇ ਦੇ ਬਿਲਕੁਲ ਨਾਲ ਹੀ ਆ। ਚੌਲਾਂਗ ਵਾਲਾ ਟੋਲ ਪਲਾਜ਼ਾ ਇਹਨਾਂ ਦੇ ਰੋਡ ਦੇ ਉੱਤੇ ਆ, ਹਨਾ। ਜ਼ਿਲ੍ਹਾ Hoshiarpur ਚ ਇਹ ਪਿੰਡ ਪੈਂਦਾ ਆ। ਬਾਪੂ ਜੀ, ਆਪਾਂ ਕਿੱਥੋਂ ਸ਼ੁਰੂ ਕਰੀਏ ਜੀ ਫਿਰ ਅੱਜ?
ਜਿੱਥੋਂ ਮਰਜ਼ੀ ਆ, ਤੁਸੀਂ ਹੁਣੇ ਸ਼ੁਰੂ ਕੀਤੀ ਵੀ ਘਰਾਂ 'ਚ ਕਿਹੜੇ ਲਾ ਸਕਦੇ ਆ, ਤੇ ਉਹ ਇੱਥੋਂ ਸ਼ੁਰੂ ਕਰਦੇ ਆ ਜੀ।
ਅੱਛਾ ਜੀ, ਆ ਜਾਓ ਜੀ। ਇੱਕ
ਛੋਟੀ ਇਲਾਇਚੀ,
ਛੋਟੀ ਇਲਾਇਚੀ ਜੀ।
ਹਾਂ, ਇਹਨੂੰ ਫੁੱਲ ਤਾਂ ਨਿਕਲੇ ਆਉਂਦੇ ਆ, ਦਾਣੇ ਨਹੀਂ ਬਣਦੇ।
ਹੂੰ ਹੂੰ
ਅਸੀਂ ਤਾਂ ਆਹੀ ਵੱਢ ਕੇ ਸੁਕਾ ਕੇ ਚਾਹ 'ਚ ਪਾ ਲੈਂਦੇ ਹਾਂ ਜੀ, ਇਲਾਇਚੀਆਂ ਹੀ ਬਣ ਜਾਂਦੀ।
ਹੂੰ ਆਹ ਵਾਲਾ ਇਹ ਆਪਾਂ ਇਹਦਾ ਪੱਤਾ ਵਰਤ ਸਕਦੇ ਹਾਂ।
ਪੱਤਾ ਪੱਤਾ, ਹਾਂਜੀ।
ਲਓ ਜੀ, ਆ ਇਸ ਤਰ੍ਹਾਂ। ਤੇ ਜੇ ਆਪਾਂ ਇਹਨੂੰ ਹਰੇ ਨੂੰ ਪੱਤੇ ਨੂੰ ਵੀ ਚਾਹ 'ਚ ਪਾ ਲਈਏ?
ਪਾ ਲਓ।
ਪਾ ਸਕਦੇ ਹਾਂ?
ਪਾਓ ਜੀ।
ਆਮ ਮਿਲ ਜਾਂਦਾ ਬੂਟਾ?
ਇਹ ਜਿੰਨੇ ਮਰਜ਼ੀ।
ਆਮ ਬੂਟਾ ਮਿਲ ਜਾਂਦਾ।
ਹਾਂ, ਮਿਲ ਜਾ।
ਇਹਦੀ ਕੋਈ ਕਿਸਮ ਕੁਸਮ?
ਨਹੀਂ ਜੀ, ਇਹ ਹੀ ਆ ਛੋਟੀ ਇਲਾਇਚੀ ਦਾ ਬੂਟਾ।
ਛੋਟੀ ਇਲਾਇਚੀ ਕਹਿ ਕੇ ਆਪਾਂ ਕਿਤੋਂ ਵੀ ਲੈ ਸਕਦੇ ਹਾਂ। ਹਾਂਜੀ।
ਗਮਲੇ 'ਚ ਕੜੀ ਪੱਤਾ ਲਾ ਸਕਦੇ ਹੋ।
ਕੜੀ ਪੱਤੇ ਬਾਰੇ ਧਾਰਨਾ ਹੈ, ਇਹ ਵੀ ਲੋਕ ਕਹਿ ਦਿੰਦੇ ਘਰਾਂ 'ਚ ਨਹੀਂ ਲਾਈਦਾ ਜਾਂ ਇਸ ਤਰ੍ਹਾਂ।
ਇਹ ਐਵੇਂ ਹੀ ਪਖੰਡ ਬਣਾਏ ਆ। ਮੇਰਾ ਘਰ ਨਹੀਂ ਇੱਥੇ, ਉਹ ਜੁੱਲਾ ਵੀ ਇੱਥੇ ਪਿਆ, ਆਪ ਵੀ ਸਾਰੀ ਦਿਹਾੜੀ ਇੱਥੇ ਫਿਰਦਾ ਆ।
ਹੂੰ।
ਤੇ ਮੈਂ ਕੀ ਕਰਾਂ, ਇਹਨਾਂ ਨੂੰ ਪੜ ਸੱਟਾਂ ਇੱਥੋਂ?
ਤੁਹਾਡਾ ਤਾਂ ਗਾਰਡਨ ਹੈ, ਤੁਹਾਡੀ ਕਮਾਈ ਹੈ ਸਾਰੀ ਉਮਰ ਦੀ।
ਆਹ ਹੈਗਾ ਜੀ ਕਰਕਰਾ, ਲਾ ਸਕਦੇ ਹੋ। ਇਮਿਊਨਿਟੀ ਵੀ ਵਧਾਉਂਦਾ ਤੇ ਐਨਰਜੀ ਵੀ ਵਧਾਉਂਦਾ।
ਇਹ ਵਾਲਾ ਇਹ ਆਪਾਂ ਘਰੇ ਲਾ ਸਕਦੇ ਹਾਂ।
ਹਾਂ, ਲਾ ਸਕਦੇ।
ਕਿੰਨੇ ਖਾਣੇ ਹੁੰਦੇ ਇਦਾਂ ਦੇ ਫੁੱਲ?
ਇੱਕ ਹੀ, ਜ਼ਿਆਦਾ ਨਾ, ਜ਼ਿਆਦਾ ਨਾ, ਹਾਂ, ਰੋਜ਼ ਦਾ ਇੱਕ ਖਾ ਲਓ।
ਬਹੁਤ ਆ। ਅੱਛਾ ਜੀ, ਅੱਛਾ ਜੀ।
ਦੂਜਾ ਹੈਗਾ ਜੀ, ਕਿਸੇ ਤਰ੍ਹਾਂ ਦੀ ਵੀ ਦੰਦ ਦੀ ਤਕਲੀਫ ਆ, ਦੰਦ ਨੂੰ ਖੋੜ ਪਿਆ ਆ, ਦੰਦ ਦਰਦ ਕਰਦਾ ਆ,
ਹੂੰ। ਹੂੰ।
ਇਹ ਉੱਥੇ ਰੱਖ ਲਓ, ਉੱਥੇ ਜਿਹੜਾ ਦੁਖਦਾ।
ਆਹ ਫੁੱਲ
ਇੱਕੋ ਹੀ ਬੜਾ ਜੀ,
ਹੂੰ।
ਦੰਦ ਉਸ ਲਈ ਠੀਕ ਹੋ ਜਾਊ।
ਹੂੰ।
ਫੇਰ ਦੁਖੇ, ਫੇਰ ਦੰਦ ਰੱਖ ਲੈ, ਪਰ ਉਹ ਅੱਤ ਨਾ ਕਰੇ, ਇਕੱਠੇ ਹੀ ਚੱਬੀ ਜਾਓ।
ਹੂੰ। ਹੂੰ। <laughs> ਫੱਕਾ ਨਹੀਂ ਮਾਰਨਾ।
ਹਾਂ, ਕਿਸੇ ਥੋੜਾ ਜਿਹਾ ਥਾਂ ਹੇਠੋਂ ਖਾਸ ਹੋਵੇ ਖਾਲੀ, ਬੇਲ ਬਣ ਜਾਂਦੀ ਆ ਸ਼ਤਾਵਰ।
ਹੂੰ। ਹੂੰ। ਸ਼ਤਾਵਰ।
ਹਾਂ, ਇਹਦੀਆਂ ਜੜ੍ਹਾਂ ਕੰਮ ਆਉਂਦੀਆਂ ਜੀ ਤਾਕਤ ਲਈ।
ਹੂੰ। ਜੀ। ਅੱਛਾ ਜੀ।
ਹਾਂ
ਸ਼ਤਾਵਰ ਵੀ ਆਪਾਂ ਘਰੇ ਲਾ ਸਕਦੇ ਹਾਂ ਤੇ ਵਰਤ ਵੀ ਸਕਦੇ ਹਾਂ।
ਹਾਂ, ਉਹ ਜੜ੍ਹਾਂ ਵਰਤਣ ਲਈ ਹੈ ਜੀ ਹੇਠਾਂ।
ਅੱਛਾ ਜੀ।
ਮੂਲੀਆਂ ਵਾਂਗੂ, ਮੂਲੀ ਤਾਂ ਜਰਾ ਮੋਟੀ ਹੋ ਜਾਂਦੀ ਆ, ਇਹ ਬਹੁਤੀ ਮੋਟੀ ਨਹੀਂ ਹੁੰਦੀ।
ਜੀ। ਅੱਛਾ ਜੀ।
ਤੇ ਉਹਨੂੰ ਸੁਕਾ ਕੇ ਪਾਊਡਰ ਬਣਾ ਕੇ ਖਾਓ ਜਿੰਨਾ ਮਰਜ਼ੀ। ਪਾਉਂਦੇ ਆ ਇਹਦੇ 'ਚ, ਚਮਨਪ੍ਰਾਸ਼ 'ਚ ਪਾਉਂਦੇ ਆ।
ਹੂੰ। ਅੱਛਾ ਜੀ।
ਇਸੇ ਤਰ੍ਹਾਂ ਆਹ ਸਫੇਦ ਮੂਸਲੀ ਆ, ਇਹ ਵੀ ਗਮਲੇ 'ਚ ਲਾ ਸਕਦੇ ਹੋ, ਇਹਦੀਆਂ ਵੀ ਜੜ੍ਹਾਂ ਹੀ ਹੁੰਦੀਆਂ, ਉਹ ਵੀ ਐਨਰਜੀ ਤੇ ਇਮਿਊਨਿਟੀ ਵਧਾਉਣ ਲਈ।
ਹੂੰ। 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 ਵਾਹ।
ਤੁਲਸੀ ਆਮ ਹੈਗੀ ਆ
ਬਾਪੂ ਜੀ, ਤੁਲਸੀ ਬਾਰੇ ਆਪਾਂ ਗੱਲ ਕਰਦੇ ਸੀ, ਤੁਲਸੀ ਬਾਰੇ ਆਪਾਂ ਗੱਲ ਕਰਦੇ ਸੀਗੇ।
ਜੀ। ਹਾਂਜੀ ਹਾਂਜੀ,
ਤੁਲਸੀ ਲੋਕ ਬਹੁਤ ਹੁਣ ਵਰਤਦੇ ਵੀ ਨੇ।
ਚਾਹੀਦਾ ਬਸ।
ਕਿੰਨੀ ਕੁ ਪਾਉਣੀ ਚਾਹੀਦੀ ਇਹ ਚਾਹ 'ਚ?
ਆਹ ਇੱਥੇ ਆ ਤੁਹਾਡਾ ਸਵਾਲ ਬਹੁਤ ਸੋਹਣਾ ਜੀ।
ਹੂੰ।
ਕਿਸੇ ਚੀਜ਼ ਦੀ ਅੱਤ ਨਾ ਕਰੋ।
ਹੂੰ। ਕਿੰਨੇ ਕੁ ਪੱਤੇ? ਇੱਕ ਪੱਤਾ, ਅੱਧਾ ਪੱਤਾ, ਕਿੰਨਾ ਕੁ ਪੱਤਾ
ਨਹੀਂ, ਤਿੰਨ ਚਾਰ ਪੱਤੇ, ਤਿੰਨ ਪੱਤੇ ਪਾ ਲਓ, ਚਾਰ ਪਾ ਲਓ।
ਪਾ ਸਕਦੇ ਆਪਾਂ ਚਾਹ 'ਚ? ਦਿਨ 'ਚ ਕਿੰਨੀ ਵਾਰੀ?
ਜਾਂ ਹਰ ਵੇਲੇ ਹਰੀ ਨਹੀਂ ਮਿਲਦੀ, ਇਹ ਹੀ ਆ।
ਹੂੰ।
ਹੁਣ ਕਈ ਵਾਰੀ ਇਹ ਸਿਆਲ 'ਚ ਸੁੱਕ ਜਾਂਦੇ, ਇਹਨੂੰ ਜ਼ਾਇਆ ਨਾ ਕਰੋ, ਸੁਕਾ ਕੇ ਰੱਖ ਲਓ।
ਸੁੱਕ ਜਾਂਦੀਆਂ ਨੇ। ਹਾਂਜੀ ਹਾਂਜੀ। ਹੂੰ। ਹੂੰ।
ਉਹ ਚੁਟਕੀ ਪਾ ਲਓ ਚਾਹ 'ਚ, ਦੁੱਧ 'ਚ ਪਾ ਲਓ, ਉੱਦਾਂ ਖਾ ਲਓ, ਉੱਦਾਂ ਖਾ ਲਓ।
ਹੂੰ। ਇੱਦਾਂ ਆਪਾਂ ਪੂਤਨਾ ਵੀ ਸੁਕਾ ਕੇ ਰੱਖ ਸਕਦੇ ਹਾਂ।
ਪੂਤਨਾ ਵੀ ਰੱਖ ਸਕਦੇ, ਪੂਤਨਾ ਘਰ ਚ ਲਾਓ।
ਬਿਲਕੁਲ।
ਹਾਂ, ਕੁਆਰ ਲਾਓ, ਐਲੋਵੇਰਾ।
ਜੀ।
ਇਹ ਘਰ ਚ ਇੱਦਾਂ ਆ ਜੀ, ਸ਼ਰਬ ਜਿਹੀ ਬਣ ਜਾਂਦੀ ਆ।
ਹੂੰ।
ਤੇ ਦੂਜਾ ਇਹਦੇ ਨਾਲੋਂ ਚੰਗਾ ਆ ਜੀ, ਇਹਨੂੰ ਹਾਰ ਸ਼ਿੰਗਾਰ ਕਹਿੰਦੇ ਆ।
ਹੂੰ। ਹਾਂ, ਅੱਛਾ ਜੀ।
ਹਾਂ, ਤੇ
ਹਾਰ ਸ਼ਿੰਗਾਰ ਕਹਿੰਦੇ ਬਹੁਤ ਗੁਣਕਾਰੀ ਬੂਟਾ ਆ ਅੱਜ।
ਉਹ ਗੁਣਕਾਰੀ ਕਹਿ ਕੇ ਜੀ ਆਹ ਦਿੰਦੇ ਆ, ਅਸਲੀ ਗੁਣਕਾਰੀ ਉੱਤੇ ਉਹ ਦਿਖਾਲਦਾ ਜਿਹੜਾ ਪਰੀਜਾਤ ਆ, ਉਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ, ਇਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ।
ਅੱਛਾ। ਅੱਛਾ, ਇਹ ਪਰ ਇਹ ਉਹ ਨਹੀਂਗਾ ਜਿਹੜਾ ਤੁਸੀਂ ਕਹਿ ਰਹੇ ਹੋ।
ਹਾਂ ਹਾਂਜੀ
ਅੱਛਾ, ਜਿਹੜਾ ਗੁਣਕਾਰੀ ਉਹ ਦੂਸਰਾ ਹੈ।
ਹਾਂ, ਇਹ 'ਚ ਵੀ ਹੈਗੇ ਆ ਗੁਣ, ਪਰ ਉਹਦੇ 'ਚ ਜ਼ਿਆਦਾ।
ਉਹ ਕਿਹੜਾ ਦਿਖਾਓ। ਅੱਛਾ ਜੀ। ਅੱਛਾ ਜੀ, ਇਹ ਕਾਹਦੇ ਤੋਂ ਕੰਮ ਆਉਂਦਾ ਆ?
ਇਹ ਜੋੜਾਂ ਦੇ ਦਰਦ ਹੋਣ, ਆ ਉਬਾਲ ਲਓ ਚਾਰ ਕੁ ਪੱਤੇ ਜਾਂ ਸੁਕਾ ਕੇ ਚੁਟਕੀ ਬਣਾ ਕੇ ਕਾੜਾ ਬਣਾ ਲਓ, ਇਹਨਾਂ ਨੂੰ ਉਬਾਲ ਕੇ ਉੱਤੇ ਬੰਨ੍ਹ ਲਓ ਗੋਡਿਆਂ ਦੇ।
ਇਹ ਵਾਲਾ। ਹੂੰ। ਅੱਛਾ ਜੀ। ਹੂੰ। ਅੱਛਾ ਜੀ, ਉਬਾਲ ਕੇ ਉੱਤੇ ਬੰਨ ਲਓ।
ਇੱਦਾਂ ਲਸਣ ਲਾ ਸਕਦੇ ਹਾਂ ਜੀ।
ਅੱਛਾ ਜੀ। ਇਹ ਵਾਲਾ ਲਸਣ ਆ?
ਹਾਂ ਹਾਂ, ਮਲ ਕੇ ਸੁੰਘ ਕੇ ਦੇਖੋ,
ਉਹ ਹਾਂ,
ਗਮਲੇ 'ਚ ਲਾ ਲਓ, ਇਹਨੂੰ ਬਹੁਤਾ ਵਧਣ ਨਾ ਦਿਓ, ਚੜ੍ਹ ਜਾਂਦਾ ਉੱਤੋਂ ਲਾਇਆ ਜੀ ਸਾਰਾ ਹੀ।
ਇਹ ਲਸਣ ਮਤਲਬ ਇਹ ਚ ਲਸਣ ਵਾਲੇ ਗੁਣ ਆ ਸਾਰੇ।
ਹਾਂਜੀ,
ਇਹ ਕਿਹੋ ਜਿਹਾ ਲਸਣ ਆ ਜਿਹਦੇ ਪੱਤੇ ਨੇ ਇਸ ਤਰ੍ਹਾਂ ਆ?
ਇਹ ਬਸ ਇਹ ਕੁਦਰਤ ਦੇ ਆ ਜੀ, ਉਹਦੀ ਮਰਜ਼ੀ ਆ।
ਅੱਛਾ ਜੀ,
ਹਾਂ
ਵਾਹ। ਅੱਛਾ, ਇਹ ਲਸਣ ਆ, ਇਹਨੂੰ ਵਰਤਣਾ ਕਿੱਦਾਂ ਆ?
ਹਾਂਜੀ, ਪੱਤੇ ਕੱਟ ਕੇ ਪਾ ਲਓ ਜਦੋਂ ਤੜਕਾ ਬਣਾਉਂਦੇ ਆ, ਜਿੱਥੇ ਦੂਜਾ ਲਸਣ ਪਿਆਜ਼ ਕੁੱਟ ਕੇ ਪਾਉਂਦੇ ਆ, ਇਹ ਪੱਤੇ ਪਾ ਲਓ ਲਸਣ ਦੀ ਜਗ੍ਹਾ।
ਅੱਛਾ ਜੀ, ਐਸੇ ਤਰ੍ਹਾਂ।
ਇਹਨੂੰ ਗੱਠੀਆਂ ਨਹੀਂ ਬਣਦੀਆਂ, ਉੱਤੇ ਹੀ ਆ ਪੱਤੇ।
ਤੇ ਤੁਸੀਂ ਇਹਨੂੰ ਵਰਤਿਆ ਆਪ?
ਹਾਂਜੀ, ਜਿੱਦਾਂ ਉਹ ਗੱਠੀਆਂ ਕੁੱਟ ਕੇ ਪਾਉਂਦੇ ਆ, ਇਹ ਪੱਤੇ ਕੁੱਟ ਕੇ ਪਾ ਲਓ।
ਵਾਹ।
ਇਹ ਵਿਦਾਰੀ ਕੰਦ ਆ ਜੀ, ਬੇਲ ਆ ਉੱਤੇ ਨੂੰ।
ਅੱਛਾ ਜੀ।
ਇਹ ਬੇਲ ਜਿਹੜੀ ਹੈ ਜੀ, ਇਹ ਹੁਣ ਸੁੱਕ ਜਾਣੀ ਆ।
ਅੱਛਾ, ਆਹ ਵਾਲੀ ਜਿਹੜੀ ਉੱਪਰ ਚੜੀ ਆ।
ਹਾਂਜੀ, ਇਹਦੀ ਸਬਜ਼ੀ ਬੜੀ ਸਵਾਦ ਆ, ਤਾਸੀਰ ਇਹਦੀ ਗਰਮ ਆ।
ਵਿਦਾਰੀ ਕੰਦ ਵਾਵੇ ਨਾਲ ਆ।
ਹਾਂਜੀ ਹਾਂ, ਅੱਛਾ,
ਤੇ ਇਹ ਕਿੱਥੇ ਆ ਜੀ? ਇਹਦਾ ਫਲ ਹੋਊਗਾ ਮਾੜਾ ਮੋਟਾ ਕੋਈ ਦਿਖਾਉਣ ਨੂੰ?
ਇਹ ਉਹੀ ਦੱਸਣ ਲੱਗਾ ਜੀ, ਫਲ ਵੀ ਹੈਗੇ ਆ, ਇਹ ਦਿਸ ਪੈਣੇ, ਉੱਤੇ ਵੀ ਲੱਗਦੇ ਆ, ਉਹ ਉੱਗ ਪੈਂਦੇ ਆ।
ਅੱਛਾ ਜੀ।
ਆਹ ਇੱਦਾਂ ਹੀ ਉੱਤੋਂ ਡਿੱਗ ਕੇ ਆ ਕਿੰਨੇ ਹੀ ਬੂਟੇ ਬਣੇ ਹੋਏ ਆ ਜੀ ਆਹ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ,
ਜਾਣੀ ਇਹ ਜ਼ਿਮੀ ਕੰਦ ਦੀ ਹੀ ਇੱਕ ਨਸਲ ਹੈ।
ਉਹ ਕੰਦ ਉਹਨੂੰ ਕਹਿੰਦੇ ਜੀ ਜਿਹੜਾ ਮਿੱਟੀ 'ਚ ਹੋਵੇ।
ਹਾਂਜੀ, ਕੰਦ ਉਹਨੂੰ ਕਹਿ ਦਿੰਦੇ ਨੇ।
ਅੱਛਾ, ਇੱਥੇ ਮੇਰੇ ਕੋਲ ਇੱਕ ਵੈਦ ਬੜੇ ਸਿਆਣੇ ਆਉਂਦੇ ਸੀ, ਉਹਨਾਂ ਦੀ ਸਲਾਹ ਨਾਲ 4-5 ਬੂਟੇ ਸੀਗੇ ਮੇਰੇ ਕੋਲ।
ਹਾਂਜੀ। ਹੂੰ।
ਤੇ ਮੈਂ ਕਿਹਾ ਜੀ ਕੰਦ ਵਰਤਦੇ ਆ, ਤੇ ਇਹਦਾ ਕੰਦ ਕੱਢ ਕੇ ਦੇਖੀਏ ਇੱਕ, ਕਿੱਡਾ ਕੁ ਹੋਊਗਾ, ਲੰਮਾ ਹੋਊ, ਚੌੜਾ।
ਹੂੰ। ਹੂੰ।
ਉਹ ਕਹਿੰਦੇ ਜੀ ਕੋਈ ਗੱਲ ਨਹੀਂ, ਜਿਮੀ ਕੰਦ ਵਰਗਾ ਹੀ ਹੁੰਦਾ ਹੈ।
ਹੂੰ।
ਹੋਰ ਵੀ ਦੋ ਚੌਂ ਨੂੰ ਪੁੱਛਿਆ, ਆ ਨੈੱਟ 'ਤੇ ਵੀ ਦੇਖਿਆ ਜੀ, ਉਹ ਵੀ ਇਹੋ ਹੀ ਕਹਿਣ ਜੀ ਜਿਮੀ ਕੰਦ ਵਰਗਾ ਹੀ ਆ।
ਅੱਛਾ ਜੀ। ਇਹ ਤਾਂ ਤਾਂ ਜਾ ਚੜੀ ਜੀ ਬੇਲ, ਹਨਾ?
ਹਾਂ,
ਅੱਛਾ ਜੀ।
ਇਹ ਸਾਰੀ ਨਹੀਂ ਜੀ, ਆਹ ਗਲੋ ਆ, ਇਹ ਗਲੋ
ਇਹ ਵਿੱਚ ਗਲੋ ਵੀ ਆ। ਹਾਂਜੀ ਹਾਂਜੀ।
ਗਲੋ ਤੇ ਆ ਮੈਂ ਚਾੜੀ ਜੀ ਉੱਤੇ ਚੜ੍ਹਨ ਨੂੰ,
ਇਹ ਆ ਜਿਹੜੀ ਜੜ ਆ, ਇਹ ਕਾਹਦੀ?
ਇਹੋ ਹੀ ਦੱਸਣ ਲੱਗਾ ਸੀ ਜੀ।
ਅੱਛਾ ਜੀ।
ਉਹਦੇ ਭੁਲੇਖੇ ਜੀ ਆ ਮੈਂ ਇੱਥੋਂ ਇੱਕ ਬੂਟਾ ਪੱਟਿਆ।
ਅੱਛਾ ਜੀ।
ਉਹ ਜਿਉਂ ਤੁਰਿਆ ਜੀ ਗਾਂਹ ਤੁਰੀ ਜਾਵੇ।
ਹਾਂਜੀ।
ਹੁਣ ਆਮ ਜਨ ਵੀ ਮੈਨੂੰ ਦੱਸਿਆ ਸੀ ਵੀ 2-2.5 ਕਿਲੋ ਦੀ ਹੁੰਦਾ ਆ।
ਅੱਛਾ ਜੀ।
ਪਾਥੀ ਦੇ ਰੂਪ 'ਚ ਹੁੰਦਾ ਆ।
ਠੀਕ ਹੈ ਜੀ।
ਉਹ ਚੰਗਾ ਜੀ ਜਿੱਦਾਂ ਦਾ ਉਹ ਆ। 18.5 ਕਿਲੋ ਦਾ ਨਿਕਲਿਆ ਜੀ।
ਅੱਛਾ, ਵਿਦਾਰੀ ਕੰਦ ਇਦਾਂ ਦਾ ਜਾਣੀ ਨਿਕਲਿਆ।
ਉਹ ਮੈਂ ਦੱਸਦਾ ਜੀ ਇਹਨੂੰ, ਆਹ ਰੰਬੇ ਨਾਲ ਹੀ ਖੁਰਚ ਖੁਰਚ ਕੇ ਕੱਢੀ ਜੀ ਸਾਰੀ।
ਅੱਛਾ ਜੀ।
ਹਾਂ।
ਅੱਛਾ ਜੀ।
ਇਹ ਉਦਣ ਬਹੁਤ ਬਰੀਕ ਸੀਗੀ ਜੀ ਆਹ।
ਅੱਛਾ ਜੀ।
ਇਦਾਂ ਦੀ।
ਅੱਛਾ ਜੀ।
ਇਹਨਾਂ ਵਰਗੀ।
ਠੀਕ ਹੈ ਜੀ।
ਮੈਂ ਇਹਨੂੰ ਛੱਡ ਦਿੱਤਾ ਵੀ ਇਹਨੂੰ ਹੁਣ ਦੇਖਦੇ ਆ ਕੀ ਕਰਦਾ।
ਅੱਛਾ ਜੀ।
ਆਹ ਦੇਖੋ ਹੁਣ ਕਿੱਡਾ ਹੋ ਗਿਆ ਜੀ।
ਇਹ ਵਿਦਾਰੀ ਕੰਦ ਹੀ ਹੈ?
ਉਹ ਵਿਦਾਰੀ ਕੰਦ।
ਵਾਹ ਜੀ ਵਾਹ। ਆਹ ਆ ਜਾਣੀ ਇਹ, ਹਨਾ?
ਹਾਂਜੀ।
ਵਾਹ। ਆਹ ਆ ਗਿਰੀ ਹੈ।
ਹਾਂ।
ਇਹ ਕਿਹੜਾ ਦੱਸਿਆ?
ਜਟੋਫਾ ਸਾਦੇ ਜੀ ਉਦਾਂ।
ਜਟੋਵਾ।
ਇਹ ਆਮ ਤੌਰ ਤੇ ਇਹਨੂੰ ਉਹ ਡੀਜ਼ਲ ਲਈ, ਤੇਲ ਲਈ ਆਇਆ ਸੀ ਇੱਥੇ। ਪਰ ਜੀ ਇਹ ਇੱਕ ਖਾ ਲਵੇ ਆਹ ਗਿਰੀ, ਸਵੇਰ ਨੂੰ ਲੈਟਰੀਨ ਫਸਟ ਕਲਾਸ ਆਊਗੀ, ਕਬਜ਼ ਨਹੀਂ ਹੋਊਗੀ। ਆਹ ਜੀ ਉਹਨੇ ਰਣਜੋਧ ਨੇ ਬਣਾਏ ਸੀ ਆਹ ਨਾ ਹਰੜ।
ਅੱਛਾ ਜੀ।
ਇਹ ਚੱਲੇ ਨਹੀਂ, ਹਾਂਜੀ।
ਆਹ ਹਰੜ ਆ? ਅੱਛਾ, ਆਹ ਆ ਹਰੜ, ਹਨਾ?
ਹਾਂਜੀ।
ਪੰਜਾਬ 'ਚ ਹਰੜ ਹੋ ਜਾਂਦੀ ਹੈ?
ਹੋ ਜਾਂਦੀ ਹੈ।
ਹਰੜ ਦੇ ਬੂਟੇ ਜਿਹੜੇ ਆ ਉਹ ਮਿਲ ਜਾਂਦਾ ਵੈਸੇ ਪੰਜਾਬ?
ਇਹ ਮੈਂ ਹਰਿਦੁਆਰੋਂ ਲਿਆਇਆ ਸੀ।
ਠੀਕ ਹੈ ਜੀ।
ਪਤੰਜਲੀ ਚੋਂ।
ਅੱਛਾ ਜੀ। ਤੇ ਇਹ ਜਿਹੜੇ ਹਰੜ ਦਾ ਬੂਟਾ ਆ, ਇਹ ਤੁਹਾਡੇ ਚੱਲ ਰਿਹਾ, ਸਹੀ ਚੱਲਦਾ ਹਨਾ?
ਹਾਂ, ਹਾਂਜੀ।
ਇਹਨੂੰ ਫਲ ਦਿੰਦਾ?
ਬਿਲਕੁਲ ਜੀ।
ਸਾਰਾ ਇਨਸੂਲਿਨ ਆ।
ਹਾਂ।
ਪਰ ਇਨਸੂਲਿਨ ਨੂੰ ਵਰਤਣਾ ਜਿਹੜਾ ਹੁੰਦਾ ਆ, ਉਹ ਆਪਾਂ ਨੂੰ ਨਹੀਂ ਇੰਨਾ ਪਤਾ।
ਪੱਤਾ ਖਾ ਲਓ, ਉਬਾਲ ਕੇ ਪੀ ਲਓ।
ਅੱਛਾ ਜੀ।
ਇਹਦਾ ਕੋਈ ਗੱਲ ਨਹੀਂ ਹੋਣੀ।
ਇਹਦਾ ਕੋਈ ਨੁਕਸਾਨ ਨਹੀਂ?
ਹਾਂ, ਜ਼ਿਆਦਾ ਨਾ ਖਾਓ।
ਅੱਛਾ ਜੀ। ਜਿਹੜੇ ਸ਼ੂਗਰ ਵਾਲੇ ਨੇ ਉਹ ਖਾ ਸਕਦੇ ਨਾ ਜੀ।
ਹਾਂ।
ਅੱਛਾ ਜੀ। ਤੇ ਇਹ ਇਨਸੂਲਿਨ ਹੈ। ਠੀਕ ਹੈ ਜੀ।
ਇਹ ਵੀ ਲੱਗ ਸਕਦੀ ਆ।
ਅੱਛਾ ਜੀ।
ਔਰ ਚਾਹੀਦਾ ਵੀ ਆ ਬੰਦਿਆਂ ਨੂੰ, ਜਿਹਨਾਂ ਨੂੰ ਕਿਸੇ ਨੂੰ, ਪਹਿਲੀ ਤਾਂ ਗੱਲ ਆ ਭਈ ਸ਼ੂਗਰ ਤੇ ਬੀਪੀ ਰੋਗ ਨਹੀਂ ਗੇ, ਡਿਪਰੈਸ਼ਨ। ਉਹ ਫਿਰ ਸਾਰੀਆਂ ਸਭ ਕੁਝ ਹੀ ਬਣਾ ਦਿੰਦੇ। ਹੁੰਦੇ ਜਿਹਨੂੰ ਕੋਈ ਫਿਕਰ ਆ, ਮਨ 'ਚ ਬੋਝ ਆ ਕੋਈ, ਉਹ ਤੋਂ ਹੁੰਦੇ ਤਾਂ।
ਆਹ ਜਿਹੜਾ ਆਪਾਂ ਅੱਗੇ ਵੀ ਬੂਟਾ ਤੁਹਾਨੂੰ ਦਿਖਾਲ ਚੁੱਕੇ ਆ, ਡਿਟੇਲ ਵੀਡੀਓ ਇੱਥੇ ਬਣਾਈ ਸੀਗੀ। ਤੇ ਇੱਕ ਮਾਲਵੇ 'ਚ ਗੁਰਦੁਆਰਾ ਸਾਹਿਬ ਹੈ ਜਿੱਥੇ ਕਿ ਇਹ ਦਰਖਤ ਪੁਰਾਤਨ ਆ, ਤੇ ਇੱਕ ਇਹ ਜ਼ਹੂਰੇ ਪਿੰਡ ਦੇ ਵਿੱਚ ਆਹ ਮੰਦਿਰ ਆ, ਆਦਿ ਸ਼ਕਤੀ ਮੰਦਿਰ ਆ, ਜਿੱਥੇ ਕਿ ਇਹ ਕੇਂਡੂ ਜਾਂ ਤੇਂਦੂ ਹੈਗਾ ਆ। ਤੋ ਤੇਂਦੂ ਇਸ ਲਈ ਕਹਿੰਦੇ ਆ ਵੀ ਜਿਹੜਾ ਤੇਂਦੂਆ ਆ ਉਹ ਇਹਦੇ ਉੱਤੇ ਚੜ੍ਹ ਕੇ ਸੌਂਦਾ ਆ ਜੰਗਲ 'ਚ। ਤੋ ਆਮ ਇਹ ਜਿਹੜਾ ਬੂਟਾ ਆ, ਇਹ ਬਹੁਤ ਸਾਰੇ ਲੋਕਾਂ ਨੇ ਸਾਨੂੰ ਦੱਸਿਆ ਸੀ ਕਿ ਉੱਥੇ ਹੈਗਾ ਆ। ਤੇ ਇਹ ਜਿਹੜਾ ਬੂਟਾ ਆ, ਇਹ ਆਪਾਂ ਪਿੰਡਾਂ 'ਚ ਲਾ ਸਕਦੇ ਆ।
ਲਾ ਸਕਦੇ।
ਤੇ ਮੈਨੂੰ ਲੱਗਦਾ ਲਾਉਣਾ ਵੀ ਚਾਹੀਦਾ।
ਚਾਹੀਦਾ ਜੀ।
ਕਿਉਂਕਿ ਇਹਦੇ ਜੀ ਜੀ।
ਇਹਨੂੰ ਮੈਂ ਦੇਖਿਆ ਜੀ।
ਹਾਂਜੀ।
ਇਹ ਧਰਮਸ਼ਾਲਾ ਦੇ ਲਾਗੇ ਇੱਕ ਟਾਂਡਾ ਆ।
ਹਾਂਜੀ।
ਉਹ ਜਦੋਂ ਨਹੀਂ ਸੀ ਹਿਮਾਚਲ ਬਣਿਆ ਆ।
ਜੀ।
ਕਾਫੀ ਦੇਰ ਦੀ ਗੱਲ ਹੈ, 60 ਕੁ ਦੀ ਗੱਲ ਹੋਣੀ।
ਹਾਂਜੀ ਹਾਂਜੀ।
ਤੇ ਉੱਥੇ ਉਹ ਟੀਬੀ ਦਾ ਇਲਾਜ ਉੱਥੇ ਹੀ ਹੁੰਦਾ ਸੀ।
ਅੱਛਾ ਜੀ।
ਇੱਥੇ ਨਹੀਂ ਹੁੰਦਾ।
ਅੱਛਾ ਜੀ।
ਉਹ ਜਿੰਨੇ ਮਰੀਜ਼ ਸੀ ਸਾਰੇ ਇਹਦੇ ਹੇਠਾਂ ਮੰਜੇ ਸੀ ਉਹਨਾਂ।
ਇਹਦੇ ਹੇਠਾਂ ਬਿਠਾ ਲਏ ਸੀ।
ਹਾਂ, ਤੇ ਉਹ ਮੈਂ ਡਾਕਟਰਾਂ ਨੂੰ ਪੁੱਛਿਆ ਉੱਥੇ ਉਹਨਾਂ ਨੂੰ, ਉਹ ਕਹਿੰਦੇ ਜੀ ਇਹਦੇ ਹੇਠਾਂ ਸੌਣ ਨਾਲ ਟੀਬੀ ਹਟ ਜਾਂਦੀ। ਕਈ ਲੋਕ ਇੱਕ ਕੋਈ ਸ਼ਰਾਬ ਵਾਲਾ ਆ, ਉਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ ਆ। ਇੱਕ ਇਹ ਰੁੱਖ ਹੈਗਾ, ਇਹਨੂੰ ਵੀ ਹਾਰ ਸ਼ਿੰਗਾਰ ਕਹਿੰਦੇ ਆ।
ਜੀ।
ਕਹਿ ਦਿੰਦੇ ਆ ਅਸਲੀ ਇਹ ਪਰੀਜਾਤ ਆ।
ਅੱਛਾ ਜੀ।
ਹਾਂ, ਤੇ ਉਹਦੇ ਨਾਲੋਂ ਇਹਦੇ ਚ ਗੁਣ ਵੱਖਰੇ ਜ਼ਿਆਦਾ ਆ।
ਅੱਛਾ ਜੀ।
ਹਾਂ, ਇਹਦੀ ਇਹ ਆ ਵੀ ਫੁੱਲ ਖਿੜਦੇ ਆ ਸਵੇਰ ਨੂੰ ਸੂਰਜ ਚੜ੍ਹਨ ਤੋਂ ਪਹਿਲਾਂ ਡਿੱਗ ਜਾਂਦੇ।
ਜੀ। ਵਾਹ, ਅੱਛਾ ਜੀ।
ਔਰ ਸਮੈਲ ਬਹੁਤ ਵਧੀਆ, ਮਨ ਨੂੰ ਸ਼ਾਂਤ ਕਰਦਾ।
ਠੀਕ ਹੈ ਜੀ।
ਹਾਂ।
ਇਹਦੀ ਵਰਤੋਂ ਕਿੱਦਾਂ ਕਰਨੀ ਹੁੰਦੀ ਹੈ? ਕਹਿੰਦੇ ਆ ਬਹੁਤ ਗੁਣਕਾਰੀ ਬੂਟਾ ਹੈ।
ਬਿਲਕੁਲ ਜੀ।
ਕਾਹਦੇ ਕਾਹਦੇ ਤੋਂ ਇਹਦਾ ਫਾਇਦਾ?
ਗੁਣਕਾਰੀ, ਪੱਤੇ ਉਬਾਲ ਕੇ ਚਾਰ ਕੁ ਰੋਜ਼ ਦੇ ਤਿੰਨ ਚਾਰ, ਤਾਂ ਜੋੜਾਂ ਦੀਆਂ ਦਰਦਾਂ ਲਈ ਵਰਤ ਸਕਦੇ ਹੋ।
ਪੀਣੇ ਹੁੰਦੇ ਆ?
ਹਾਂ, ਉਬਾਲ ਕੇ ਕਾੜ੍ਹਾ ਬਣਾ ਕੇ।
ਅੱਛਾ ਜੀ। ਕੋਈ ਗਰਮ ਸਰਦ ਤਾਂ ਨਹੀਂ ਇਹ?
ਨਹੀਂ, ਬਾਕੀ ਜਿਹੜੇ ਪੱਤੇ ਹੈਗੇ ਆ ਉਬਲੇ ਵਿੱਚ, ਉਹਨਾਂ ਨੂੰ ਉੱਤੇ ਬੰਨ੍ਹ ਦਿਓ।
ਜੀ। ਅੱਛਾ ਜੀ, ਜੋੜ ਦੇ ਉੱਤੇ।
ਦਰਦਾਂ ਦੇ ਬਹੁਤ ਫਿੱਟ।
ਅੱਛਾ।
ਬਾਕੀ
ਵਾਹ, ਇਹਨੂੰ ਬਜ਼ੁਰਗ ਬੰਨ੍ਹ ਸਕਦੇ ਨੇ?
ਹਾਂ, ਸਾਰੇ ਜਿਹਦੇ ਵੀ ਤਕਲੀਫ ਆ ਕੋਈ।
ਸਮੱਸਿਆ, ਮਰਦ ਔਰਤ ਦੋਨੇ?
ਹਾਂ।
ਵਾਹ, ਅੱਛਾ ਜੀ, ਇਹ ਆ ਪਰੀਜਾਤ।
ਹਾਂ।
ਹਾਂ, ਸੁਣਿਆ ਜੀ ਇਹਦੇ ਬਾਰੇ ਕਾਫੀ।
ਬਹੁਤ ਹੈ ਜੀ।
ਇਹਦੀ ਕਲਮ ਲੱਗ ਜਾਂਦੀ ਹੈ?
ਹਾਂਜੀ।
ਕਲਮ ਲੱਗ ਜੂ?
ਲੱਗ ਜਾਂਦੀ, ਕਲਮ ਵੀ, ਦਾਬ ਵੀ, ਬੀ ਵੀ।
ਅੱਛਾ ਜੀ।
ਪਰ ਬੀ ਬਹੁਤ ਘੱਟ ਉੱਗਦੇ ਆ।
ਸੋ ਪਿਆਰਿਓ, ਬਹੁਤ ਹੀ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ। ਚੰਗੀ ਲੱਗੀ ਹੋਵੇ ਤੇ ਇਹਨੂੰ ਸ਼ੇਅਰ ਜ਼ਰੂਰ ਕਰ ਲਿਓ, ਲਾਈਕ ਵਾਲਾ ਬਟਨ ਦੱਬ ਕੇ, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।